ਜਿੰਨੇ ਵੀ ਹੈਗੇ ਹੁਣ ਕੱਢੀਏ, ਕੀ ਕਰੀਏ, ਸਿਆਪਾ ਸਾਡੇ ਭਾ ਦਾ। ਆਪ ਨੂੰ ਸ਼ਰਮ ਆ ਜਾਂਦੀ ਹੈ ਯਾਰ। ਜੀ ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ। ਲਓ ਵੀ
ਦੂਜੀ ਕੀ, ਤੀਜੀ ਕੀ, ਬਹੁਤ।
ਅੱਜ ਡੇਟ ਜਿਹੜੀ ਹੋ ਗਈ ਅੱਜ ਮੇਰੇ ਭਰਾਵਾਂ ਨੂੰ ਮੈਂ ਦੱਸ ਦਵਾਂ, 12 ਤਰੀਕ 11 ਵੱਜ ਕੇ 57 ਮਿੰਟ ਤੇ। ਇਹਦੇ ਵਿੱਚ ਅਸੀਂ ਅੱਜ ਇਸ ਪੋਸਟ ਦੇ ਜਿਹੜੇ ਵਿਨਰ ਆ ਉਹ ਅਨਾਉਂਸ ਕਰਾਂਗੇ ਕਮੈਂਟਾਂ ਦੇ ਵਿੱਚੋਂ। ਕੱਲ ਅਸੀਂ ਕੀਤੇ ਸੀ ਇਸ ਪੋਸਟ ਦੇ ਵਿਨਰ ਅਨਾਉਂਸ।
ਹੁਣ ਆਪਾਂ ਮਾਰਨੇ ਆ ਕਮੈਂਟਾਂ ਦੇ ਸਕਰੀਨਸ਼ਾਟ, ਫਿਰ ਆਪਾਂ ਕੱਢਣੇ ਆ ਪ੍ਰਿੰਟ, ਫਿਰ ਕਰਨੀ ਉਹਨਾਂ ਦੀ ਕਟਿੰਗ, ਫਿਰ ਉਹਨਾਂ ਨੂੰ ਦੇਣੇ ਆ gift. ਤੇ ਦਵਾ ਦਵ ਮੇਰੇ ਭਰਾ, ਜਿਨ੍ਹਾਂ ਨੇ ਕਮੈਂਟ ਨਹੀਂ ਕੀਤੇ ਸਾਡੀਆਂ ਪੋਸਟਾਂ ਤੇ, ਦਵਾ ਦਵ ਮੇਰੇ ਭਰਾ ਕਮੈਂਟ ਮਾਰੋ।
ਲਓ ਜੀ, ਆਪਾਂ ਕਰ ਦਿੱਤੇ ਆ ਜੀ ਸਕਰੀਨਸ਼ਾਟ ਮਾਰਨੇ ਸ਼ੁਰੂ। ਤੋਂ ਬਾਅਦ ਚ ਅਗਲੀ ਵੀਡੀਓ ਵੀ ਦੱਸ ਦਿੰਨਾ ਜਿਹਦਾ ਨੰਬਰ ਰਹੂਗਾ ਆਹ ਵੀਡੀਓ ਦਾ। ਅਗਲੀ ਵਾਰ ਜਿਹੜਾ ਡਰਾ ਨਿਕਲੂਗਾ ਇਸ ਵੀਡੀਓ ਚੋਂ ਨਿਕਲੂਗਾ। ਇਸ ਕਰਕੇ ਮੇਰੇ ਭਰਾ ਸਾਡੀਆਂ ਪੋਸਟਾਂ ਤੇ ਠਾਹ ਠਾਹ ਕਮੈਂਟ ਮਾਰੋ। ਤੇ ਸਰ ਮੈਨੂੰ ਨਹੀਂ ਪਤਾ ਕਿ ਤੁਸੀਂ gift ਦੇਣਾ ਕਿ ਨਹੀਂ, ਬਟ ਗੱਲ 'ਚ ਟਰਸਟ ਆ ਤੁਹਾਡੇ। ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਸਾਰੇ ਮੇਰੇ ਭਰਾਵਾਂ ਦਾ। ਤੁਹਾਨੂੰ ਨਹੀਂ ਮਿਲਿਆ, ਹੁਣ ਜਿਹਨੂੰ ਜਿਹਨੂੰ ਮਿਲਦਾ ਜਾਂਦਾ ਉਹ ਕਹਿੰਦਾ ਜਾਂਦਾ ਅਸੀਂ ਸਹੀ ਆ, ਜਿਹਨੂੰ ਜਿਹਨੂੰ ਨਹੀਂ ਮਿਲਦਾ ਜਾਂਦਾ ਤੇ ਉਹ ਮੇਰਾ ਭਰਾ ਕਹਿੰਦਾ ਹੋਊਗਾ ਕਿ ਅਸੀਂ ਫਰੋਡੀ ਆ, ਹਨਾ? ਪਰ ਇਹ ਤਾਂ ਰੱਬ ਜਾਣਦਾ ਆ, ਸਾਡਾ ਰੱਬ ਜਾਣਦਾ। ਲਓ ਜੀ, ਆਹ ਆਪਾਂ ਸਕਰੀਨਸ਼ਾਟ ਮਾਰੇ ਆ ਤੇ ਇਹ ਆਪਾਂ ਭੇਜ ਦਿੱਤੇ ਜੀ ਆਪਣੇ ਜਿੱਥੇ ਪ੍ਰਿੰਟ ਹੋਣੇ ਆ ਉਸ ਨੰਬਰ ਦੇ ਉੱਤੇ। ਤੁਹਾਡਾ ਹੱਕ ਤੁਹਾਨੂੰ ਮਿਲੂਗਾ ਮੇਰੇ ਭਰਾਵਾਂ ਨੂੰ। ਇੱਧਰ ਲਾਈਵ ਵੀ ਚੱਲਣ ਡਿਆ ਆ, ਲਾਈਵ ਦੇ ਵਿੱਚ ਡਰਾ ਨਿਕਲੇਗਾ। ਫਰਾਡ ਨਹੀਂ ਕਰਨਾ ਕਭੀ ਨਹੀਂ ਬਾਊ, ਕਭੀ ਨਹੀਂ, ਕਭੀ ਨਹੀਂ ਬਾਊ, ਕਭੀ ਨਹੀਂ। ਮੇਰਾ ਨਾਮ, ਮੇਰਾ ਨਾਮ, ਮੇਰਾ ਨਾਮ, ਮੇਰਾ ਨਾਮ, ਮੇਰਾ ਨਾਮ। ਅੱਜ ਲਾਈਵ ਦੇ ਵਿੱਚ ਵੀ gift ਦੇ ਕੇ ਜਾਣੇ ਆ। ਸਾਰੇ ਮੇਰੇ ਭਰਾਵਾਂ ਨੂੰ ਦੱਸ ਦਵਾਂ ਕਿ ਸਾਡੇ ਲਾਈਵ ਦੇ ਵਿੱਚ ਜਰੂਰ ਪਹੁੰਚਿਆ ਕਰੋ, ਕਿਉਂਕਿ ਉੱਥੇ ਗਿਫਟਾਂ ਦਾ ਮੀਂਹ ਵਰਦਾ ਆ। ਵੈਸੇ ਵੀ ਦਿੰਦੇ ਰਹਿੰਦੇ, ਪਰ ਲਾਈਵ ਵਾਲੇ ਜਿਹੜੇ ਸਾਡੇ ਕਸਟਮਰ ਆ ਬੜੇ ਖਾਸ ਆ। ਅੱਜ ਲਾਈਵ ਵਾਲਿਆਂ ਨੂੰ ਕਾਫੀ ਨੂੰ ਮੇਰੇ ਭਰਾਵਾਂ ਨੂੰ ਅਸੀਂ gift ਦੇ ਕੇ ਚੱਲੇ ਆ। ਕਿਹੜੇ ਗਿਫਟਾਂ ਦਿੰਦੇ ਆ, ਕਿਹੜੇ ਨਹੀਂ ਦਿੰਦੇ ਆ। ਇੱਥੇ ਅਸੀਂ ਕੱਲੇ ਕੱਲੇ ਮੇਰੇ ਭਰਾ ਨੂੰ ਘਰੇ gift ਪਹੁੰਚਾ ਰਹੇ ਆ। ਸਾਡੇ ਕੋਲੋਂ ਸਬੂਤ ਲੈ ਸਕਦੇ ਹੋ, ਸਾਡੇ ਕੋਲ ਸਾਰੀ ਡਾਇਰੀ ਤੇ ਲਿਖਿਆ ਹੁੰਦਾ ਆ ਕਿਹੜੇ ਬੰਦੇ ਨੂੰ ਕਦੋਂ gift ਗਿਆ, ਉਹਦਾ ਕੰਟੈਕਟ ਨੰਬਰ ਵੀ ਹੁੰਦਾ, A to Z biodata ਹੁੰਦਾ ਸਾਡੇ ਕੋਲ। ਤੇ ਇਹ ਨਹੀਂ ਕਿ gift ਅਨਾਉਂਸ ਕਰਤਾ ਤੇ ਗੱਲ ਖਤਮ ਹੋ ਗਈ। ਅਗਰ ਮੇਰਾ ਭਰਾ ਕੋਈ ਨਹੀਂ ਲੈਣ ਆਉਂਦਾ, ਉਸ gift ਨੂੰ ਓਨਾ ਚਿਰ ਸਾਈਡ ਤੇ ਰੱਖਿਆ ਜਾਂਦਾ ਆ ਜਿੰਨਾ ਚਿਰ ਉਹਨੂੰ ਲੈਣ ਨਹੀਂ ਆਉਂਦਾ। ਜਿੱਦਾਂ ਭਾਰਤ ਦਾ ਸੰਵਿਧਾਨ ਕਹਿੰਦਾ ਆ ਕਿ ਲਾਵਾਰਸ ਜਿਹੜੇ ਬੰਦੇ ਹੁੰਦੇ ਆ, ਉਹਨਾਂ ਦਾ ਸੰਸਕਾਰ ਜਦੋਂ ਹੋ ਜਾਂਦਾ ਆ ਤੇ ਉਹਨਾਂ ਦੇ ਕੱਪੜੇ ਓਨਾ ਚਿਰ ਸਾਂਭ ਕੇ ਰੱਖੇ ਜਾਂਦੇ ਆ ਜਿੰਨਾ ਚਿਰ ਉਹਨਾਂ ਦੇ ਘਰ ਦਾ ਕੋਈ ਮੈਂਬਰ ਨਾ ਆ ਜਾਵੇ। ਤੇ ਇੱਥੇ ਵੀ ਓਨਾ ਚਿਰ ਉਹਦਾ gift ਸਾਂਭ ਕੇ ਰੱਖਿਆ ਜਾਂਦਾ ਆ ਜਿੰਨਾ ਚਿਰ ਉਹਦਾ ਕੋਈ ਜ਼ਿੰਮੇਵਾਰ ਬੰਦਾ ਨਾ ਆ ਜੇ। ਇਹ ਉਦਾਹਰਣ ਤੁਹਾਨੂੰ ਮੈਂ ਕਿਉਂ ਦਿੱਤਾ ਆ ਕਿ ਸਾਨੂੰ ਪਤਾ ਅਸੀਂ ਫਰਾਡ ਨਹੀਂ ਕਰਦੇ, ਅਸੀਂ ਸਿੱਧੇ gift ਦਿੰਨੇ ਆ। ਤੁਸੀਂ ਫੇਰ ਨਹੀਂ ਸਹੀ ਬੰਦੇ ਨਾਲ ਜੁੜਦੇ ਪਏ ਤੇ ਲੋਕੀ ਫਰਾਡ ਕਰੀ ਜਾਂਦੇ ਗਿਫਟਾਂ ਦੇ ਨਾਂ ਨਾਂ ਤੋਂ। ਕੋਈ ਕਿਸੇ ਨੂੰ ਨਹੀਂ ਪੁੱਛਦਾ, ਕੋਈ ਕਿਸੇ ਨੂੰ ਨਹੀਂ ਪੁੱਛਦਾ। ਹਾਂ, ਮੋਨਾ ਕੌਣ ਆ, ਸ਼ੋਨਾ ਕੌਣ ਆ, gift ਇਦਾਂ ਹੀ ਚੱਕ ਕੇ ਦੇਤਾ, ਨਾਮ ਅਨਾਉਂਸ ਕਰ ਦਿੱਤੇ। ਇੱਥੇ ਲਾਈਵ ਚੱਲਣ ਡਿਆ, ਅੱਖਾਂ ਨਾਲ ਅੱਖਾਂ ਪਾ ਕੇ ਗੱਲ ਕਰਕੇ ਕਹਿਣਾ ਪਿਆ ਵੀ ਭਾਈ ਤੁਹਾਨੂੰ ਏਅਰਪੋਡ 2 ਨਿਕਲਿਆ ਆ ਤੇ ਤੁਹਾਨੂੰ ਏਅਰਪੋਡ 2 ਭੇਜਾਂਗੇ। ਅਸੀਂ ਕੱਲੇ ਕੱਲੇ ਬੰਦੇ ਦੀ ਚੈਟ ਦਿਖਾ ਸਕਦੇ ਆ ਜਿਹਨਾਂ ਨੂੰ ਅਸੀਂ gift ਦਿੱਤੇ ਆ, ਉਹਨਾਂ ਦੇ ਘਰੇ ਡਿਲੀਵਰ ਕਰਾਏ ਆ। खुदा ना करे आपको कोई गम मिले, गम जब भी आपकी तरफ चले तो रस्ते में उसे हम मिले। ਓ ਤੇਰੀ, ਓ ਤੇਰੀ, ਵਾਹ, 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 ਵਾਹ। ਕੰਜਰਾ ਕਿੱਥੇ ਲਿਖਦਾ ਲਿਖ ਕੇ ਬਹਿ ਕੇ। ਓ ਵੈਰੀ ਗੁੱਡ, ਨਜ਼ਾਰਾ ਲਿਆਤਾ ਮੇਰੇ ਭਰਾ ਨੇ ਸ਼ੇਰ ਮਾਰ ਕੇ। ਹੋਰ ਮਾਰ ਮੇਰਾ ਭਰਾ ਇੱਕ ਘੈਂਟ ਜਿਹਾ ਸ਼ੇਰ ਜਿਹੜਾ ਮਜ਼ਾ ਆ ਜਾਏ ਬੋਲਣ ਦਾ। ਲੈ ਵੀ ਗੁਰਪ੍ਰੀਤ ਮਾਨ ਸਾਹਿਬ ਨੇ ਇੱਕ ਸ਼ੇਰ ਮਾਰਿਆ ਬੜਾ ਸੋਹਣਾ ਜਿਹਾ। ਲਿਖਤ ਤਾਂ ਬੜੀ ਛੋਟੀ ਆ, ਲੇਕਿਨ ਉਹਦੇ ਜਿਹੜੇ ਅਰਥ ਆ ਨਾ, ਮੈਂ ਕਹਿੰਦਾ ਬੜੇ ਨਜ਼ਾਰੇ ਆ, ਬਾ ਕਮਾਲ ਆ। ਸੁਣਿਓ ਮੇਰੇ ਭਰਾ। ਮੇਰਾ ਭਰਾ ਕਹਿੰਦਾ, ਅਸੂਲਾਂ ਦੀ ਜ਼ਿੰਦਗੀ ਜਿਉਣੇ ਆ ਮਿੱਤਰਾ, ਤਗੜਾ ਜਾਂ ਮਾੜਾ ਦੇਖ ਕੇ ਬਦਲੇ ਨਹੀਂ। ਮੈਥੋਂ ਇੱਕ ਮਿੰਟ ਵਿਅੰਗ ਬੋਲਿਆ ਨਹੀਂ ਗਿਆ। ਅਸੂਲਾਂ ਦੀ ਜ਼ਿੰਦਗੀ ਜਿਉਣੇ ਆ ਮਿੱਤਰਾ, ਤਗੜਾ ਜਾਂ ਮਾੜਾ ਦੇਖ ਕੇ ਬਦਲੇ ਨਹੀਂ। ਗੁਰਦਾਸ ਮਾਨ ਭਾਜੀ, ਗੁਰਪ੍ਰੀਤ ਭਾਈ, ਥੋੜ੍ਹਾ ਅੱਗੇ ਹੋਰ ਲਿਖੋ, ਮਤਲਬ ਇਹ ਗੱਲ ਨੂੰ ਖਤਮ ਕਰੋ ਮੇਰਾ ਭਰਾ। ਆਹ ਸਾਡੇ ਕਮੈਂਟਾਂ ਦੇ ਜਿਹੜੇ ਆ ਇਹ ਪੇਪਰ ਆ ਗਏ ਆ। ਭਾਜੀ, ਮੇਰਾ ਨਾਮ ਇਸ ਬਾਰ ਵੀ ਰਹਿ ਗਿਆ gift. ਓਏ ਹੋਏ ਹੋਏ, ਨਹੀਂ ਨਹੀਂ ਨਹੀਂ, ਆ ਸਾਜਸ ਰੋਟੀਆ 95, ਇਹ ਭਾਈ ਉਹਨਾਂ ਨੇ ਕਮੈਂਟ ਕੀਤਾ, ਲੇਕਿਨ ਇਹਨਾਂ ਦਾ ਡਰਾ ਜਿਹੜਾ ਹੈ ਉਹ ਪਿਛਲੀ ਵੀਡੀਓ 'ਚ ਨਿਕਲ ਗਿਆ ਆ। ਆਪਾਂ ਇਹਨਾਂ ਨੂੰ ਦਬਾ ਦਬ ਪਾੜਨਾ ਸ਼ੁਰੂ ਕਰੀਏ। ਯਾਰ ਕੀ ਆ, ਦੇਖੀ ਆ ਲੈ ਗਿਣੀ ਕਿੰਨੇ ਕਮੈਂਟ ਆ, ਕੀ ਹੈ ਯਾਰ, ਦੱਸ ਯਾਰ, ਇੰਨੇ ਅਸੀਂ gift ਦੇ ਰਹੇ ਆ ਤੇ ਕਮੈਂਟ ਦੇਖ ਲਓ, ਇੱਕ, ਦੋ, ਤਿੰਨ, ਚਾਰ, ਕਿੰਨੇ ਹੋਣਗੇ? ਗਿਣਤੀ ਦੇ ਕਮੈਂਟ ਆ ਰਹੇ ਆ ਯਾਰ, ਹੱਦ ਹੋ ਗਈ ਤੁਹਾਡੇ ਵਾਲੀ ਯਾਰ। ਕਿਹਨੂੰ gift ਦਈਏ ਦੱਸੋ ਅਸੀਂ? ਆਹ ਬੰਦਿਆਂ ਨੂੰ gift ਦਈਏ? ਬਹੁਤ ਸਾਡੇ ਲੱਖਾਂ 'ਚ ਵਿਊ ਜਾ ਰਹੇ ਆ, ਬਹੁਤ ਸਾਡੀ ਵੀਡੀਓ ਸ਼ੇਅਰ ਹੋ ਰਹੀ ਆ ਯਾਰ। ਸਾਰੇ ਬੰਦੇ ਯਾਰ, ਮੇਰਾ ਭਰਾ, ਸਾਰੇ ਬੰਦੇ ਯਾਰ, ਸਾਡੀ YouTube ਵਾਲੀ ਵੀਡੀਓ ਜਿਹੜੀ ਆ, Facebook ਤੇ ਪੋਸਟ ਸ਼ੇਅਰ ਕਰੋ ਮੇਰੇ ਭਰਾ। ਕਿਉਂ ਨਹੀਂ ਕਰਦੇ ਤੁਸੀਂ ਯਾਰ? ਜਿਵੇਂ ਜਿਵੇਂ ਸਾਡੇ ਵਿਊ ਵਧਣਗੇ, ਤੁਹਾਨੂੰ ਦੱਸਿਆ, ਜੇ ਤੁਸੀਂ 20 ਦਿਨਾਂ ਦੇ ਅੰਦਰ ਅੰਦਰ ਸਾਡਾ ਪੇਜ ਮੋਨੋਟਾਈਜ਼ ਕਰਾ ਦੋਗੇ ਤੇ ਮੈਂ ਕਹਿੰਦਾ ਸਭ ਨੂੰ ਹੀ gift ਦੇ ਦਾਂਗੇ ਮੇਰੇ ਭਰਾ, ਆਪਾਂ ਸਭ ਨੂੰ gift ਦੇ ਦਾਂਗੇ ਜਿੰਨੇ ਵੀ ਹੈਗੇ। ਹੁਣ ਕੱਢੀਏ, ਕੀ ਕਰੀਏ, ਸਿਆਪਾ ਸਾਡੇ ਭਾ ਦਾ। ਆਓ ਜੀ, ਆਜੋ ਮੇਰੇ ਭਰਾ, ਮੂਡ ਨਹੀਂ ਹੈਗਾ ਪਰ। ਗੁਰਪ੍ਰੀਤ ਚੁੰਬਰ, ਹੈਂ? ਚੁੰਬਰ, ਬਹੁਤ ਵਧੀਆ ਸੰਦੀਪ ਭਾਜੀ, ਅੱਤ ਕਰਾ ਦਾ ਆ ਦੋ। ਓਕੇ, ਗੁੱਡ ਜੌਬ ਸੰਦੀਪ ਭਾਜੀ, God bless you. ਬਸ ਏਦਾਂ ਪੰਪ ਮਾਰੀ ਜਾਓ ਤੇ ਮੈਂ ਪੰਪ ਤੇ ਚੜ੍ਹੀ ਜਾਨਾ। ਤੇ ਮੇਰੇ ਭਰਾ, ਸਾਨੂੰ ਸਾਡੇ ਨੰਬਰ ਤੇ ਤੁਸੀਂ ਆਪਣਾ ਐਡਰੈਸ ਭੇਜ ਦਿਓ, 8195878581। ਪਰ ਮਜ਼ਾ ਨਹੀਂ ਆਉਂਦਾ ਇਦਾਂ। Gift ਦੇਣੇ ਸੀ 10 ਅੱਜ, ਪਰ ਅੱਜ ਦਊਂਗਾ ਸਿਰਫ ਦੋ gift, ਕਿਉਂਕਿ ਇੰਨੇ ਕਮੈਂਟਾਂ ਚੋਂ ਕੀ ਦਈਏ gift ਯਾਰ, ਆਪ ਨੂੰ ਸ਼ਰਮ ਆ ਜਾਂਦੀ ਹੈ ਯਾਰ। ਨਿਖਿਲ ਕਸਵਨ, ਠੀਕ ਹੈ ਜੀ।
ਬਾਈ, ਆ ਗਿਆ ਰੈਂਡਮ Coment ਪਿਕਰ ਯੂਜ਼ किया करो, पर्ची बनाने की जरूरत नहीं पड़ेगी। अच्छा।
ਮੇਰੇ ਭਰਾ ਦਾ ਚਲੋ ਡਰਾ ਨਿਕਲ ਗਿਆ, ਲੇਕਿਨ ਇਹਨਾਂ ਨੇ ਸਾਨੂੰ ਇੱਕ ਸੁਜੈਸਟ ਦਿੱਤੀ ਆ। ਮੇਰੇ ਨਿਖਿਲ ਭਰਾ ਨੂੰ ਮੈਂ ਕਹੂੰਗਾ, ਪਲੀਜ਼ ਇਹਦੇ ਬਾਰੇ ਪੂਰੀ ਡਿਟੇਲ ਦਿੱਤੀ ਜਾਵੇ ਸਾਨੂੰ। ਤੁਹਾਡੀ ਗੱਲ ਤੇ ਅਸੀਂ ਗੌਰ ਕਰਾਂਗੇ, ਲੇਕਿਨ ਮੈਨੂੰ ਪੂਰਾ ਸਮਝਾ ਦਿੱਤਾ ਜਾਵੇ। ਜਿਸ ਨੰਬਰ ਤੇ ਤੁਸੀਂ ਆਪਣਾ ਪਾਉਣਾ ਆ, ਐਡਰੈਸ ਪਾਉਣਾ ਆ, ਤੇ ਤੁਸੀਂ ਸਾਨੂੰ ਇਹਦੇ ਬਾਰੇ ਪੂਰੀ ਡਿਟੇਲ ਦਿਓ ਤੇ ਤੁਹਾਡਾ ਜਿਹੜਾ ਡਰਾ ਆ ਉਹ ਨਿਕਲਿਆ ਆ। ਦੋ ਵਿਨਰ ਜਿਹੜੇ ਆ ਅਨਾਉਂਸ ਹੋ ਚੁੱਕੇ ਆ, ਇਹਨਾਂ ਦੇ ਨਾਮ ਨਿਖਿਲ ਕਸਵਨ, ਨਿਖਿਲ ਕਸਵਨ 5412 ਪਹਿਲਾ ਵਿਨਰ। ਦੂਜਾ ਵਿਨਰ ਗੁਰਪ੍ਰੀਤ ਚੋਂਬਰ, ਚੋਬਰ, ਚੋਂਬਰ ਆ, ਚੋਂਬਰ, B2Y। ਤੇ ਕਮੈਂਟ ਬਹੁਤ ਥੋੜੇ ਆ, ਲੇਕਿਨ ਇਸ ਪੋਸਟ ਦੇ ਉੱਤੇ ਮੇਰੇ ਭਰਾ ਸਾਡੀ ਸਾਰੇ ਵੀਡੀਓ ਸ਼ੇਅਰ ਕਰੋ। ਤੇ ਆਜੋ ਆਪਾਂ ਤੀਜਾ ਪੰਜ ਪੰਜ gift ਕਰ ਦਾਂਗੇ, ਪੰਜ ਪੰਜ gift ਆਪਾਂ ਪੂਰੇ। ਜੇ 1000 1000 ਵਿਊ ਸਾਡੇ ਤੁਸੀਂ YouTube ਤੇ ਕਰਵਾ ਦੋਗੇ, 1000 ਵਿਊ ਕਰਾਉਣਾ ਆ, ਪੰਜ gift. ਹੋਰ ਦੱਸੋ ਮੇਰੇ ਭਰਾ। ਆਇਓ ਮੇਰੇ ਭਰਾ, ਫਾਈਨਲ ਤੇ ਆਖਰੀ ਡਰਾ ਕੱਢੀਏ। ਦੇਣੇ ਪੰਜ ਸੀਗੇ, ਲੇਕਿਨ ਕਮੈਂਟ ਬਹੁਤ ਥੋੜੇ ਸੀਗੇ, ਇਸ ਕਰਕੇ। ਰਵੀ ਰਾਣਾ, ਓਕੇ ਰਿਪੋਰਟ ਭਾਜੀ। ਰਵੀ ਰਾਣਾ, ਤੇਰੀਆਂ ਜਿਹੜੀਆਂ ਰਾਣੇ ਨਾਲ ਯਾਰੀਆਂ ਨਾ, ਮੈਨੂੰ ਇਹੀ ਨਹੀਂ ਚੰਗੀਆਂ ਲੱਗਦੀਆਂ। ਲਓ ਵੀ, ਬਾਏ ਸਰ ਜੀ, ਖੁਸ਼ ਰਹੋ। gift ਦਾ ਕੀ ਆ? ਓਏ ਕੇਰੀ ਵਾ, ਆ ਹੁੰਦੇ ਭਰਾ ਮੇਰੇ, ਆ ਹੁੰਦੇ ਆ ਮੇਰੇ ਭਰਾ। ਚੱਕ ਦੋ ਗਾਣੇ ਦੀ ਆਵਾਜ਼। ਮੇਰੇ ਸੋਹਣੇ ਦਾ ਪ੍ਰਿੰਸੀਪਲ ਜੀ, ਹਾੜੇ ਕੱਟਿਓ ਨਾ ਕਾਲਜ ਚੋਂ ਨਾ। ਮੇਰੇ ਪਿੱਛੇ ਲੜ ਪੈਂਦਾ ਦਿਲ ਦਾ ਨੀ ਮਾੜਾ, ਮੇਰੇ ਪਿੱਛੇ ਲੜ ਪੈਂਦਾ ਦਿਲ ਦਾ ਨੀ ਮਾੜਾ, ਇਸ ਗੱਲ ਦੀ ਗਵਾਹੀ ਦੇ ਮੇਰੇ ਰਾਜੀ ਦਾ ਪ੍ਰਿੰਸੀਪਲ ਜੀ, ਹਾੜੇ ਕੱਟਿਓ ਨਾ ਕਾਲਜ ਚੋਂ ਨਾ ਕੱਟਿਓ। ਖੁਸ਼ੀ ਖੁਸ਼ੀ ਕਾਲਜ ਉਹੀ ਜਾਂਦੇ ਆ ਜਿਨ੍ਹਾਂ ਦਾ ਉੱਥੇ ਕੋਈ ਚੱਕਰ ਚੱਲਦਾ ਹੋਵੇ। ਮੇਰੇ ਵਰਗੇ ਤਾਂ ਰੋ ਰੋ ਕੇ ਜਾਂਦੇ ਆ। ਅੱਛਾ, ਤੇ ਆਓ ਜੀ, ਹੁਣ ਆਪਾਂ ਮਿਲਦੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਸਾਡੇ ਇਸ ਵੀਡੀਓ ਨੂੰ ਤੁਸੀਂ ਦੇਖਣ ਵਾਸਤੇ ਤਹਿ ਦਿਲੋਂ ਧੰਨਵਾਦ। ਤੇ ਅਸੀਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਦਾਅਵਾ ਕਰਦੇ ਹਾਂ, ਵਾਅਦਾ ਕਰਦੇ ਹਾਂ ਕਿ ਮੇਰੇ ਭਰਾਵਾਂ ਨੂੰ ਵੱਧ ਤੋਂ ਵੱਧ ਜਿਹੜੇ ਆ, ਜੇ ਤੁਸੀਂ ਸਾਡਾ ਕਰਾਉਂਦੇ ਹੋ 1000 ਵਿਊ ਕੰਪਲੀਟ, ਤਾਂ ਮੇਰੇ ਭਰਾਵਾਂ ਨੂੰ ਦਿੱਤੇ ਜਾਣਗੇ ਸਿੱਧੇ ਪੰਜ gift, ਇਸੇ ਤਰੀਕੇ ਨਾਲ ਕਮੈਂਟਾਂ ਚੋਂ ਕੱਢ ਕੇ। ਹਾਂ, ਇਸ ਤੋਂ ਵੀ ਸੌਖਾ ਕੋਈ ਤਰੀਕਾ ਹੈਗਾ ਆ ਤੇ ਮੇਰੇ ਭਰਾ ਸਾਨੂੰ ਤੁਸੀਂ ਦੱਸ ਸਕਦੇ ਹੋ। ਇਹ ਕਮੈਂਟ gift ਲੈਣ ਵਾਸਤੇ ਨੰਬਰ ਨੋਟ ਕਰ ਲਓ, 8195878581। ਇਸ ਨੰਬਰ ਤੇ ਤੁਸੀਂ ਆਪਣੀ ਰਿਕਾਰਡਿੰਗ, ਸਕਰੀਨ ਰਿਕਾਰਡਿੰਗ ਕਰਕੇ ਭੇਜਣੀ ਆ, ਜਿੱਥੇ ਤੁਹਾਡਾ ਨਾਮ ਅਨਾਉਂਸ ਹੋਇਆ ਵਾ, ਤੇ ਤੁਹਾਨੂੰ gift ਭੇਜ ਦਿੱਤਾ ਜਾਊਗਾ। ਮਿਹਰਬਾਨੀ, ਤਹਿ ਦਿਲੋਂ ਧੰਨਵਾਦ, ਸਤਿ ਸ੍ਰੀ ਅਕਾਲ।